ਦੋਸਤੋ ਕੱਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਜਿਸ ਦੇ ਵਿੱਚ ਆਰਕੈਸਟਰਾ ਵਾਲੀ ਇੱਕ ਕੁੜੀ ਦੀ ਸਟੇਜ ਤੇ ਲੜਾਈ ਹੁੰਦੀ ਦਿਖਾਈ ਦਿੱਤੀ ਅਤੇ ਇਸ ਛੋਟੀ ਜਿਹੀ ਕਲਿੱਪ ਤੋਂ ਬਾਅਦ ਇਹ ਕੁੜੀ ਵੀ ਸਾਹਮਣੇ ਆਈ ਤੇ ਉਸਨੇ ਕਿਹਾ ਕਿ ਉਸਨੇ ਉਹਨਾਂ ਬਰਾਤ ਵਾਲਿਆਂ ਤੇ ਵਿਆਹ ਵਾਲਿਆਂ ਤੇ ਪਰਚਾ ਦਰਜ ਕਰਵਾ ਦਿੱਤਾ ਉਸ ਛੋਟੀ ਜਿਹੀ ਕਲਿੱਪ ਨੂੰ ਦੇਖਣ ਤੋਂ ਬਾਅਦ ਲੋਕ ਵੀ ਇਸ ਕੁੜੀ ਦੇ ਹੱਕ ਦੇ ਵਿੱਚ ਆਏ ਅਤੇ ਕਿਹਾ ਗਿਆ ਕਿ ਬੇਸ਼ੱਕ ਉਹ ਕੁੜੀ ਨੱਚਦੀ ਹੈ ਪਰ ਉਸਨੇ ਆਪਣੇ ਜ਼ਮੀਰ ਸ਼ਰੀਰ ਤਾਂ ਨਹੀਂ ਵੇਚਿਆ ਪਰ ਦੋਸਤੋ ਸਿਆਣੇ ਕਹਿੰਦੇ ਹਨ ਕਿ ਹਮੇਸ਼ਾ ਸੱਚਾਈ ਦੋਵੇਂ Terada. ਪੱਕ ਸੁਣ ਕੇ ਹੀ ਪਤਾ ਲੱਗਦੀ ਹੈ ਤੇ ਹੁਣ ਜਦੋਂ ਦੂਜੀ ਧਿਰ ਦਾ ਪੱਖ ਜਾਣਿਆ ਪਿਆ ਤਾਂ ਡੀਜੇ ਦੀ ਜੋ ਜੁਨੀਅਨ ਹੈ ਉਹ ਵੀ ਪੰਜਾਬ ਲੈਵਲ ਦੀ ਜੁਨੀਅਨ ਉਸ ਪਰਿਵਾਰ ਦੇ ਹੱਕ ਦੇ ਵਿੱਚ ਆ ਗਈ ਜਿੰਨਾ ਦਾ ਇਹ ਕਹਿਣਾ ਹੈ ਕਿ ਗਲਤੀ ਸਾਰੀ ਕੁੜੀ ਦੀ ਹੈ ਤੇ ਦੋਸਤੋ ਅੰਦਰੂਨੀ ਮੌਕੇ ਤੇ ਗੱਲਾਂ ਤਾਂ ਇਤੋਂ ਤੱਕ ਪਤਾ ਲੱਗੀਆਂ ਕਿ ਉਸ ਕੁੜੀ ਨੇ ਪੂਰੀ ਗਲਤੀ ਕੀਤੀ ਹੈ ਉਸ ਨੇ ਕਾਫੀ ਜ਼ਿਆਦਾ ਗਲਤ ਬੋਲਿਆ ਸਟੇਜ ਤੇ ਖੜ ਕੇ ਵੀ ਕਾਫੀ ਅਪਸ਼ਬਦ ਬੋਲੇ ਅਤੇ ਹੋਰ ਵੀ ਕਾਫੀ ਕੁਝ ਇਹ ਹੈ ਕਿਹਾ ਗਿਆ ਜੋ ਅਸੀਂ ਤੁਹਾਨੂੰ ਨਿਊਜ਼ ਦੇ ਵਿੱਚ ਵੀ ਨਹੀਂ ਦੱਸ ਸਕਦੇ ਇਸ ਤਰ੍ਹਾਂ ਦੇ ਦੋਸ਼ ਵੀ ਕੁੜੀ ਤੇ ਲੱਗੇ ਕਿ ਉਸ ਨੇ ਅਜਿਹਾ ਕੁਝ ਕੀਤਾ ਹੋਇਆ ਸੀ ਉਸ ਮੌਕੇ ਤੇ ਜਦੋਂ ਉਹ ਸਟੇਜ ਤੇ ਨੱਚ ਰਹੀ ਸੀ ਦੋਸਤੋ ਤੁਹਾਡਾ ਕੀ ਕਹਿਣਾ ਹੈ ਇਸ ਬਾਰੇ ਜਰੂਰ ਦੱਸਣਾ ਆਓ ਤੁਹਾਨੂੰ ਲੈ ਚੱਲਦੇ ਸਮਰਾਲਾ ਥਾਣੇ ਦੇ ਬਾਹਰ ਡੀਜੇ ਵਾਲਿਆਂ ਨਾਲ ਹੋਈ ਗੱਲਬਾਤ ਦੇ ਵੱਲ ਇਹ ਗਲਤ ਹੋਇਆ ਜੀ ਜੇ ਉਹਨਾਂ ਤੇ ਪਰਚਾ ਦਰਜ ਹੋ ਗਿਆ ਕਿਉਂਕਿ ਕਿਵਿਕ 10 ਸੈਕਿੰਡ ਦੀ ਵੀਡੀਓ ਦੇਖ ਕੇ ਤੁਸੀਂ ਕਿਸੇ ਨੂੰ ਜੱਜ ਕਰ ਰਹੇ ਹੋ ਗਲਤ ਹੈ 10 ਸੈਕਿੰਡ ਦੀ ਵੀਡੀਓ 'ਚ ਕੁਝ ਨਹੀਂ ਪਤਾ ਲੱਗਦਾ ਉੱਥੇ ਜਿਹੜੇ ਸਟਾਲਸ ਤੇ ਫੰਕਸ਼ਨ ਸੀ ਉੱਥੇ ਕੈਮਰਾਸ ਲੱਗੇ ਹੋਏ ਆ ਉਹ ਕੈਮਰਾਸ ਦੀ ਵੀਡੀਓ ਕਢਾਓ ਸੁਣਨ ਚ ਆਇਆ ਮੈਂ ਉੱਥੇ ਦਿਸਪੋਟ ਉੱਤੇ ਪ੍ਰੈਜ਼ెంట్ ਨਹੀਂ ਸੀ ਕਿ ਉਹਨੇ ਮਾਈਕ ਤੋਂ ਪਹਿਲੇ ਆਡੀਅנס ਨੂੰ ਬਹੁਤ ਕੁਝ ਬੋਲ ਲਿਆ ਹੈ ਠੀਕ ਹੈ ਉਸ ਤੋਂ ਬਾਅਦ ਸਾਰੀ ਗੱਲ ਠੀਕ ਹੈ ਇੱਕ ਪਾਸੇ ਹੈ ਲੇਕਿਨ ਕਦੇ ਵੀ ਕੁੜੀ ਦਾ ਸਟੇਜ ਤੇ ਗਾਲੀ ਗਲੋਚ ਕਰਾ ਮਤਲਬ ਨਹੀਂ ਬਣਦਾ ਕਿਉਂਕਿ ਅਸੀਂ ਉਸ ਟਾਈਮ 20-25 ਮੈਂਬਰ ਆ ਉਹ ਪੂਰੀ ਬਰਾਤ ਹੈ ਹੈਨਾ ਫਿਰ ਵੀ ਉਹ ਬਹੁਤ ਡੀਸੈਂਟ ਬੰਦੇ ਸੀਗੇ ਜਿਨ੍ਹਾਂ ਨੇ ਮਤਲਬ ਫਿਰ ਵੀ ਕੀ ਪਹਿਨੇ ਤੂੰ ਚਲੀ ਜਾ ਪੇਮੈਂਟ ਵੀ ਦੇ ਦਿੱਤੀ ਉਹਨਾਂ ਦੇ ਹੱਥ ਤੇ ਗਲਤ ਹੋਇਆ ਗਾਲੀ ਗਲੋਸ ਦਾ ਮਤਲਬ ਨਹੀਂ ਸੀ ਲਾਡੀ ਗਿਲਬਾਜੀ ਉਹਨੂੰ ਬਚਾ ਵੀ ਰਹੀ ਹੈ ਕਿ ਤੂੰ ਛੱਡ ਲੜਾਈ ਨਹੀਂ ਕਰਨੀ ਫਿਰ ਇੱਕ ਇੰਟਰਵਿਊ ਚੋ ਕਹਿ ਰਹੀ ਆ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ ਹੈਨਾ ਮੈਨੂੰ 20 ਸਾਲ ਕੰਮ ਕਰਦੀ ਨੂੰ ਹੋ ਗਿਆ ਜੀ 200 250 ਹਜ਼ਾਰ ਬੰਦਾ ਵੀ ਬਰਾਤ ਚ ਹੁੰਦਾ ਹੈ ਤੇ ਅਸੀਂ ਇਕੱਲੇ ਤਾਂ ਉਤੋਂ ਨਿਕਲ ਕੇ ਨਹੀਂ ਆ ਸਕਦੇ ਅਗਰ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰੇਗਾ ਤਾਂ ਅਸੀਂ ਕਿਦਾਂ ਕੱਲੇ ਬਚ ਕੇ ਆ ਜਾਾਂਗੇ ਜੀ ਉੱਥੋਂ ਤੁਸੀਂ ਵੀ ਸਮਝਦਾਰ ਹੋ ਵਰ ਜਿਹੜੇ ਕੇ ਜਾਉਂਦੇ ਲੱਖਰ ਬੇਲਾਉਂਦੇ ਦੀ ਪਾਰਟੀ ਲੰਦੇ ਤੁਹਾਡੇ ਬਹੁਤ ਮਹਿੰਗਤ ਲੱਗਦੀ ਹੈ ਇੰਨੇ ਤੇ ਲੱਗਦੇ ਨੇ ਇੱਕ ਕੱਲ ਛੋਟੀ ਗਲਤੀ ਕਰਤੀ ਕਹਿ ਲਿਓ ਤੁਸੀਂ 10 ਰੋ ਵੀ ਗਲਤੀ ਹੈ ਵੀ ਜੋ ਵੀ ਬਿੜੋ ਆਇਆ ਝੂਕ ਸਾਹਮਣੇ ਕਿ ਸੋਕੇ ਸੋਕ ਡਰ ਦੇ ਵਿੱਚ ਆ ਜਾਂਦੇ ਨੇ ਕਿ ਅਸੀਂ ਇਹ ਜੇ ਪ੍ਰੋਗਰਾਮ ਕਰਾਣਾ ਨਹੀਂ ਚਾਹੀਦੇ ਕਿ ਸਾਡੇ ਮਾਹੌਲ ਖਰਾਬ ਹੋ ਜਾਂਦੇ ਨੇ ਫੰਕਸ਼ਨ ਖਰਾਬ ਹੋ ਜਾਂਦੇ ਨੇ ਬਿਲਕੁਲ ਜੀ ਅਸੀਂ ਤਾਂ ਹੀ ਫਾਰੇ ਜਣੇ ਇਕੱਠੇ ਹੋ ਕੇ ਪੰਜਾਬ ਪ੍ਰਧਾਨ ਸੁਖਸ਼ੇਰਪੁਰ ਸਰਪ੍ਰਸਾਡੇ ਲਾਡੀ ਵੀਰ ਜੀ ਅਸੀਂ ਸਾਰੇ ਪਾਈ ਇੱਥੇ ਸਾਰੇ ਇਕੱਠੇ ਹੋਏ ਆਂ ਕਿ ਇਹ ਕੰਮ ਖਰਾਬ ਹੋ ਰਿਹਾ ਗਲਤ ਹੋ ਰਿਹਾ ਜੋ ਸਾਡੇ ਨਾਲ ਹੋ ਰਿਹਾ ਗਾਹਾਂ ਗਾਹਾਂ ਇਹ ਕੰਮ ਵੱਧ ਰਿਹਾ ਘਟ ਨਹੀਂ ਰਿਹਾ ਅਲੋ ਸਾਨੂੰ ਫੈਮਲੀਆ ਫੰਕਸ਼ਨ ਨਹੀਂ ਇਹ ਡਰਬੀਆਂ ਮਾਰੀਆਂ ਨਹੀਂ ਬੁੱਕ ਕਰਾਉਣ ਗਈਆਂ ਜੀ ਕਿ ਸਾਡੇ ਘਰ ਘਰ ਦੇ ਵਿੱਚ ਕੱਲ ਨੂੰ ਲੜਾਈ ਝਗੜਾ ਹੋਊਗਾ ਇਹ ਸਾਡੇ ਕੰਮ ਤੇ ਬਹੁਤ ਵੱਡਾ ਸਿਰ ਆ ਜੀ ਬਾਕੀ ਸਿਮਰ ਨੂੰ ਸਭ ਤੋਂ ਪਹਿਲਾਂ ਫੋਨ ਵੀ ਕੀਤਾ ਗਿਆ ਜੀ ਅਸੀਂ ਠੀਕ ਆ ਜੀ ਉਹ ਕਹਿੰਦੀ ਵੀ ਮੈਂ ਬਾਅਦ ਚ ਗੱਲ ਕਰੂੰਗੀ ਅਸੀਂ ਉਹਨੂੰ ਹਰ ਇੱਕ ਚੀਜ਼ ਪੁੱਛਣੀ ਚਾਹੀਏ ਵੀ ਭਾਈ ਤੇਰੇ ਨਾਲ ਕੀ ਗੱਲ ਹੋਈ ਐਦਾਂ ਨਹੀਂ ਅਸੀਂ ਉਹਨੂੰ ਫੋਨ ਨਹੀਂ ਕੀਤਾ ਕਿਉਂ ਮੈਨੇਜਰ ਆ ਉਹਦੇ ਅਮਨਜੀਤ ਠੀਕ ਆ ਅਸੀਂ ਉਹਨੂੰ ਵੀ ਫੋਨ ਕੀਤਾ ਵੀ ਵੀਰੇ ਮੈਨੂੰ ਦੱਸ ਕੀ ਗੱਲਬਾਤ ਹੋਈ ਆ ਅਸੀਂ ਪੰਜਾਬ ਟੀਮ ਨੇ ਪੂਰੀ ਗੱਲਬਾਤ ਉਹਦੇ ਨਾਲ ਵੀ ਕਰਨੀ ਚਾਹੀਦੀ ਫਿਰ ਅਸੀਂ ਜੋ ਉੱਥੇ ਮੌਜੂਦ ਸੀਗੇ ਕੱਲਾ ਕੱਲਾ ਸਾਡਾ ਮੈਂਬਰ ਅਸੀਂ ਉਹਨੂੰ ਹਰ ਇੱਕ ਗੱਲ ਪੁੱਛੀ ਉਹਨਾਂ ਨੇ ਇਹੀ ਗੱਲ ਕਹੀ ਆ ਜੀ ਵੀ ਪਾਰਟੀ ਉੱਥੇ ਹਾਜ਼ਰ ਸੀ ਪਾਰਟੀ ਨੇ ਠੀਕ ਆ ਜੀ ਅਸਾਂ ਉਹਨਾਂ ਨੇ ਪੇਮੈਂਟ ਦੇਤੀ ਸੀ ਠੀਕ ਆ ਉਸ ਤੋਂ ਬਾਅਦ ਵੀ ਗਾਲੀ ਗਲੋਚ ਕੀਤਾ ਜਾ ਰਿਹਾ ਦੇਖੋ ਕੋਈ ਵੀ ਬੰਦਾ ਕਿਸੇ ਨੂੰ ਕਿੰਨੀ ਗਵਾਰ ਗਾਲੀ ਗਲੋਚ ਕਰੂ ਤੇ ਕਿੰਨੀ ਗਵਾਰ ਉਹ ਬਰਦਾਸ਼ਤ ਕਰੂ ਅਸੀਂ ਨਹੀਂ ਚਾਹੁੰਦੇ